ਦੋਸਤੋ, ਇਹ ਜੋ ਤੁਸੀਂ ਦੇਖ ਰਹੇ ਹੋ ਇਹ ਸ਼ੰਭੂ ਬਾਰਡਰ ਹੈ, ਪੰਜਾਬ ਦਾ ਸ਼ੰਭੂ ਬਾਰਡਰ, ਜਿੱਥੋਂ ਪੰਜਾਬ ਤੇ ਹਰਿਆਣਾ ਦੀ ਐਂਟਰੀ ਹੁੰਦੀ ਹੈ। ਤੇ ਇਹ ਬਾਰਡਰ ਸਰਕਾਰ ਨੇ ਇਸ ਤਰ੍ਹਾਂ ਦਾ ਬਣਾਇਆ ਹੋਇਆ ਹੈ ਵੀ ਜਿਵੇਂ ਕਿਸੇ ਦੂਜੇ ਦੇਸ਼ ਦਾ ਬਾਰਡਰ ਹੋਵੇ, ਜਿੱਥੇ ਆਰਮੀ ਨਾਲ ਰੋਕਾਂ ਟੋਕਾਂ ਕੀਤੀਆਂ ਜਾਂਦੀਆਂ, ਜਿਵੇਂ ਉਸ ਤਰ੍ਹਾਂ ਦਾ ਮਾਹੌਲ ਬਣਾਇਆ ਹੋਇਆ ਹੈ। ਪਰ ਤੁਸੀਂ ਦੇਖ ਰਹੇ ਹੋ ਵੀ ਤੁਹਾਨੂੰ ਦਿਖ ਰਿਹਾ ਹੋਣਾ ਸਿਰੇ ਤੱਕ ਕਿੰਨਾ ਇਕੱਠ ਹੈ, ਪਿੱਛੇ ਉਹ ਦੇਖੋ। ਤੇ ਹਜੇ ਜਥੇਬੰਦੀਆਂ ਕਿਸਾਨਾਂ ਦੀਆਂ ਹੋਰ ਆਣੀਆਂ, ਟਰੈਕਟਰਾਂ ਦੀ ਲਾਈਨ ਜਿਹੜੀ ਹੈ ਪਿੱਛੇ ਤੱਕ ਲੱਗੀ ਪਈ ਹੈ। ਤੇ ਸਰਕਾਰ ਨਾਲ ਕਹਿੰਦੇ ਆ ਵੀ ਇਸ ਵਾਰ ਆਰ ਪਾਰ ਦੀ ਲੜਾਈ ਹੈ। ਹੁਣ ਸਰਕਾਰ ਇਦਾਂ ਦਾ ਮਾਹੌਲ ਸਿਰਜ ਰਹੀ ਹੈ ਕਿ ਜਿਵੇਂ ਕਿਸੇ ਦੂਜੇ ਦੇਸ਼ ਤੋਂ ਲੜਨ ਵਾਸਤੇ ਲੋਕ ਆ ਰਹੇ ਹੋਣ, ਜਦਕਿ ਹੈ ਇਹੀ ਪੰਜਾਬੀ ਹੈ, ਕਿਸਾਨ ਹੈ, ਇਹ ਵੀ ਦੇਸ਼ ਦੇ ਹੀ ਨਾਗਰਿਕ ਹੈ, ਇਸ ਦੇਸ਼ ਨੂੰ ਟੈਕਸ ਦਿੰਦੇ ਹੈ, ਇਸ ਦੇਸ਼ ਦੇ ਵਾਸਤੇ ਅੰਨ ਪੈਦਾ ਕਰਦੇ ਹੈ, ਆਪਦੀਆਂ ਮੰਗਾਂ ਵਾਸਤੇ ਖੜੇ ਹੈ ਉਹ। ਪਰ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਸਰਕਾਰ ਨੇ ਜੋ ਲਾਰੇ ਲਾਏ ਨੇ ਉਹ ਉਸ ਚੀਜ਼ ਨੂੰ, ਉਹ ਵਾਅਦਿਆਂ ਨੂੰ ਪੂਰਾ ਕਰਾਉਣ ਵਾਸਤੇ ਕਿਸਾਨ ਜਿਹੜੇ ਹੈ ਉਹ ਦੁਬਾਰਾ kisan andolan 2 ਦੇ ਰੂਪ ਦੇ ਵਿੱਚ ਦੁਬਾਰਾ ਆ ਖੜੇ ਹੈ। ਕਿਸਾਨਾਂ ਨੇ ਆਪਣੇ ਟਰੈਕਟਰ ਜਿਹੜੇ ਹੈ ਉਹ ਮੂਹਰੇ ਲਾ ਦਿੱਤੇ ਹੈ ਤੇ ਹੁਣ ਲੜਾਈ ਕਹਿੰਦੇ ਆਰ ਪਾਰ ਦੀ ਹੈ ਇਸ ਵਾਰ। ਤੇ ਜਾਂ ਤੇ ਇਹ ਹੈ ਵੀ ਦਿੱਲੀ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਤੇ ਜਾਂ ਫਿਰ ਹੁਣ ਇਸ ਵਾਰ ਲੜਾਈ ਆਰ ਪਾਰ ਦੀ ਹੋਏਗੀ। ਦੇਖਣਾ ਹੋਏਗਾ ਕਿ ਹੁਣ ਬਣਦਾ ਕੀ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਨਾ ਇੰਟਰਨੈਟ ਵੀ ਬੰਦ ਕੀਤਾ ਹੋਇਆ, ਇਹਨੂੰ ਬਾਅਦ ਦੇ ਵਿੱਚ ਇੰਟਰਨੈਟ ਤੇ ਚੜਾਇਆ ਜਾਏਗਾ। ਹੁਣ ਕਿਵੇਂ ਹੋਏਗਾ, ਕੀ ਹੋਏਗਾ, ਉਹ ਸਮਾਂ ਦੱਸੇਗਾ। ਜੇ ਜਿਹੜਾ ਲੰਗਰ ਪਾਣੀ ਦਾ ਵੀ ਪੂਰਾ ਪ੍ਰਬੰਧ ਹੈ, ਪਿੱਛੇ ਵੀ ਆਪਾਂ ਦੇਖ ਕੇ ਆਏ ਹਾਂ, ਉੱਥੇ ਵੀ ਲੰਗਰ ਦੀ ਜਿਹੜੀ ਹੈ ਪਹਿਲ ਦਿੱਤੀ ਗਈ ਹੈ ਤੇ ਕਿਸਾਨ ਪੂਰੇ ਜੋਰਾਂ ਸ਼ੋਰਾਂ ਨਾਲ ਇਕੱਠੇ ਹੋ ਰਹੇ ਹੈ। ਤੇ ਆਪਾਂ ਨੂੰ ਦੇਖਣਾ ਹੋਏਗਾ ਵੀ ਹੁਣ ਚੰਦ ਸਮੇਂ ਦੇ ਵਿੱਚ, ਥੋੜੇ ਜਿਹੇ ਸਮੇਂ ਦੇ ਵਿੱਚ ਕੁਛ ਨਾ ਕੁਛ ਘਟ ਵਾਪਰ ਸਕਦਾ, ਕੁਛ ਨਾ ਕੁਛ ਕੀ ਕੁਛ ਵੀ ਘਟ ਵਾਪਰ ਸਕਦਾ ਹੈ। ਤੁਸੀਂ ਦੇਖ ਰਹੇ ਹੋ ਕਿ ਜਨਤਾ ਦੇ ਵਿੱਚ ਕਿੰਨਾ ਗੁੱਸਾ ਹੈ ਇਸ ਵੇਲੇ ਮੋਦੀ ਸਰਕਾਰ ਲਈ ਤੇ ਇਹਨਾਂ ਦੇ ਜਿਹੜੇ ਬੈਰੀਕੇਡਿੰਗ ਕੀਤੀ ਹੋਈ ਹੈ ਉਹਦੇ ਉੱਤੇ ਖੜੇ ਹੈ ਸਾਰੇ ਨੌਜਵਾਨ। ਖਾਲਸਾਈ ਨਾਅਰੇ ਲਾਏ ਜਾ ਰਹੇ ਹੈ, ਕਿਸਾਨ ਏਕਤਾ ਦੇ ਨਾਅਰੇ ਲਾਏ ਜਾ ਰਹੇ ਹੈ ਤੇ ਸਾਰਾ ਕੰਮ ਪੂਰੇ ਜ਼ੋਰ ਤੇ ਹੈ। ਕਿਸਾਨ ਆਗੂਆਂ ਦੀ ਵੇਟ ਹੋ ਰਹੀ ਹੈ, ਉਹ ਆ ਜਾਣਗੇ ਤਾਂ ਉਸ ਤੋਂ ਬਾਅਦ ਕੋਈ ਅਗਲੀ ਕਾਰਵਾਈ ਹੋਏਗੀ। ਉਹਨਾਂ ਤੋਂ ਬਿਨਾਂ ਹਜੇ ਨੌਜਵਾਨ ਪੂਰੇ ਜਾਬਤੇ ਦੇ ਵਿੱਚ ਹੈ। ਕਾਰ ਸੇਵਾ ਵਾਲੇ ਬਾਬੇ ਹੈ ਉਹ ਬੇਨਤੀ ਕਰ ਰਹੇ ਆ ਵੀ ਇੱਥੇ ਜਿੰਨਾ ਹੋ ਸਕੇ ਜਾਬਤੇ ਦੇ ਵਿੱਚ ਰਿਹਾ ਜਾਏ ਤੇ ਵੱਧ ਤੋਂ ਵੱਧ ਕਿਸਾਨ ਇੱਥੇ ਇਕੱਠੇ ਹੋ ਰਹੇ ਆਲੇ ਦੁਆਲੇ ਇਲਾਕੇ ਦੇ ਵਿੱਚੋਂ ਆ ਕੇ। ਤੇ ਹਜੇ ਸਿਰਫ ਵੇਟ ਹੋ ਰਿਹਾ ਕਿ ਬਾਕੀ ਜਥੇਬੰਦੀਆਂ ਇਕੱਠੀਆਂ ਹੋ ਜਾਣ। ਤੇ ਦੂਜੇ ਪਾਸੇ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਕਿ ਪਰਲੇ ਪਾਸੇ ਕਿਵੇਂ ਪ੍ਰਸ਼ਾਸਨ ਵੀ ਪੂਰਾ ਮੁਸਤੈਦ ਹੈ। ਤੁਸੀਂ ਵੇਖ ਰਹੇ ਹੋ ਕਿਵੇਂ ਹਰਿਆਣੇ ਵਾਲੇ ਪਾਸੇ ਵੀ ਜਿਹੜਾ ਪ੍ਰਸ਼ਾਸਨ ਹੈ ਪੂਰਾ ਮੁਸਤੈਦ ਹੈ ਉਹ, ਤੇ ਨੌਜਵਾਨ ਇੱਧਰ ਪੂਰੇ ਜ਼ੋਰ ਨਾਲ ਲੱਗੇ ਹੋਏ ਹੈ। ਤੁਸੀਂ ਦੇਖ ਰਹੇ ਹੋ ਸਾਰਾ ਪੂਰਾ ਮਾਹੌਲ ਬਣਿਆ ਹੋਇਆ ਹੈ ਇਸ ਵੇਲੇ। ਬਾਕੀ ਦੇਖਣਾ ਇਹ ਹੋਏਗਾ ਕਿ ਹੁਣ ਬਣੇਗਾ ਕੀ, ਕਿਉਂਕਿ ਕਿਸਾਨ ਜਥੇਬੰਦੀਆਂ ਦੀ ਵੇਟ ਹੋ ਰਹੀ ਹੈ।
ਜਿਹੜਾ ਇਹ ਤੁਸੀਂ ਇਕੱਠ ਦੇਖ ਰਹੇ ਹੋ ਨਾ, ਇਹ ਕੋਈ ਬਹੁਤਾ ਇਕੱਠ ਨਹੀਂ ਹੈਗਾ, ਇਹ ਤੋਂ ਕਿਤੇ ਵੱਧ ਇਕੱਠ, ਕਿਤੇ ਵੱਧ ਕਿਸਾਨ ਜਿਹੜੇ ਇਹ ਤੋਂ ਵੱਧ ਰਸਤੇ ਦੇ ਵਿੱਚ ਰੁਕੇ ਹੋਏ ਹੈ, ਕੁਝ ਫਤਿਹਗੜ੍ਹ ਸਾਹਿਬ ਰੁਕੇ ਹੋਏ ਹੈ, ਕੁਝ ਹੋਰ ਰਸਤੇ ਦੇ ਵਿੱਚ ਪੜਾਅ ਦਰ ਪੜਾਅ ਰੁਕੇ ਹੋਏ ਹੈ, ਜਿਹੜੇ ਕਿ ਕਿਸਾਨ ਆਗੂਆਂ ਦੇ ਆਰਡਰ ਦਾ ਇੰਤਜ਼ਾਰ ਕਰ ਰਹੇ ਆ। ਜਿਉਂ ਹੀ ਉਹਨਾਂ ਨੂੰ ਹੁਕਮ ਮਿਲੇਗਾ ਉਹ ਆਣਗੇ ਇੱਥੇ। ਮੇਨ ਪੁਆਇੰਟ ਇਹੀ ਹੋਊਗਾ, ਕਿਉਂਕਿ ਇਸ ਵੇਲੇ ਨਾ ਸਥਿਤੀ ਇਦਾਂ ਦੀ ਬਣਾਈ ਪਈ ਹੈ ਕਿ ਪਰਲੇ ਪਾਸੇ ਹਰਿਆਣਾ ਪ੍ਰਸ਼ਾਸਨ ਖੜਾ ਹੈ, ਹਰਿਆਣੇ ਦੇ ਆਮ ਲੋਕ ਜਿਹੜੇ ਹੈ ਉਹ ਇਹਨਾਂ ਮੰਗਾਂ ਵਾਸਤੇ ਖੜੇ ਹੈ ਸਾਡੇ ਨਾਲ, ਪਰ ਹਰਿਆਣਾ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਵੇਲੇ ਰੋਕਣ ਵਾਸਤੇ ਖੜਾ ਹੈ ਤੇ ਇਧਰਲੇ ਪਾਸੇ ਪੰਜਾਬ ਦੀ ਜਨਤਾ ਖੜੀ ਹੈ, ਇੱਕ ਪਾਸੇ ਪੰਜਾਬ ਦੇ ਕਿਸਾਨ ਖੜੇ ਹੈ ਤੇ ਮਾਹੌਲ ਜਿਹੜਾ ਪੂਰਾ ਲੜਾਈ ਦਾ ਬਣਿਆ ਹੋਇਆ ਇੱਕ ਤਰ੍ਹਾਂ ਨਾਲ। ਤੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਮੀਡੀਆ ਵੈਨਾਂ ਪਹੁੰਚੀਆਂ ਹੋਈਆਂ ਤੇ ਸਾਰਾ ਮੀਡੀਆ, ਆਪਣਾ ਸਟੇਟ ਦਾ ਮੀਡੀਆ ਵੀ ਤੇ ਨੈਸ਼ਨਲ ਮੀਡੀਆ ਵੀ ਜਿਹੜਾ ਤਕਰੀਬਨ ਸਾਰਾ ਇੱਥੇ ਪਹੁੰਚਿਆ ਹੋਇਆ ਹੈ। ਹਾਲਾਂਕਿ ਇੰਟਰਨੈਟ ਦੀ ਜਿਹੜੀ ਸੁਵਿਧਾ ਹੈ ਬੰਦ ਕੀਤੀ ਹੋਈ ਹੈ ਸਰਕਾਰ ਨੇ, ਪਰ ਫਿਰ ਵੀ ਮੀਡੀਆ ਵੱਡੇ ਪੱਧਰ ਤੇ ਇੱਥੇ ਪਹੁੰਚਿਆ ਹੋਇਆ ਹੈ। ਪ੍ਰਸ਼ਾਦੇ ਦਾ ਲੰਗਰ ਵੀ ਨਾਲੋਂ ਨਾਲ ਹੈ, ਜਿੰਨੀ ਵੀ ਸੰਗਤ ਆ ਰਹੀ ਹੈ, ਜਿੰਨੇ ਕਿਸਾਨ ਆ ਰਹੇ ਹੈ, ਹਨਾ।
ਕਿਸਾਨਾਂ ਦੇ ਧੀਆਂ ਪੁੱਤਾਂ ਦੇ ਪਾਸਪੋਰਟ ਰੱਦ ਕਰਨ ਦੀਆਂ ਅਨਾਉਂਸਮੈਂਟਾਂ ਤੱਕ ਵੀਡੀਓ ਵਾਇਰਲ ਹੁੰਦੇ ਦੇਖੇ ਗਏ ਆ। ਪ੍ਰਸ਼ਾਸਨ ਕਈ ਤਰ੍ਹਾਂ ਦੀਆਂ ਚੇਤਾਵਨੀਆਂ ਦਿੰਦਾ ਦਿਖਾਈ ਦਿੱਤਾ, ਉਹਦੇ ਨਾਲ ਲੋਕਾਂ 'ਚ ਫਰਕ ਪਿਆ, ਸਹਿਮ ਦਾ ਮਾਹੌਲ ਬਣਿਆ ਜਾਂ ਨਹੀਂ ਉਹਦਾ ਫਰਕ?
ਨਹੀਂ ਬਾਬਾ ਜੀ, ਇਹ ਪੰਜਾਬ ਆ, ਇਹਨੂੰ ਜਿੰਨਾ ਦਬਾਓਗੇ ਨਾ ਇਹ ਦੁੱਗਣਾ, ਜਿੰਨਾ ਇਹਨੂੰ ਦੱਬੋਗੇ ਉਹ ਦੁੱਗਣਾ ਉੱਠ ਕੇ ਆਂਦਾ ਆ ਬਾਹਰ। ਇਹ ਦਬਣ ਵਾਲਾ ਨਹੀਂ ਹੈਗਾ। ਜਿੰਨਾ ਜ਼ੁਲਮ ਕਰੋਗੇ, ਸਾਡੇ ਤਾਂ ਗੁਰੂਆਂ ਨੇ ਸਿਖਾਇਆ ਵੀ ਨਾ ਜ਼ੁਲਮ ਸਹਿਣਾ, ਠੀਕ ਹੈ, ਨਾ ਜ਼ੁਲਮ ਕਰਨਾ, ਠੀਕ ਹੈ। ਇਹ ਕਹਿੰਦੇ ਨੇ ਵੀ ਹਾਂ ਤੁਹਾਡੀਆਂ ਜ਼ਮੀਨਾਂ ਰੱਖ ਲਾਂਗੇ ਅਸੀਂ, ਅਨਾਉਂਸਮੈਂਟ ਕਰਦੇ ਪਟਵਾਰੀਆਂ ਤੋਂ, ਮੇਰੀ ਸਾਰੀ ਜ਼ਮੀਨ ਵੀ ਇਸ ਅਖਾੜੇ ਦੇ ਲੇਖੇ ਲੱਗ ਜਾਣੇ, ਮੈਂ ਸਾਰੀ ਜ਼ਮੀਨ ਦੇ ਦੂੰਗਾ ਸਰਕਾਰ ਨੂੰ, ਠੀਕ ਹੈ ਨਾ। ਪਰ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਆ, ਤੇ ਜਿੰਦ ਵੀ ਲਾਣੀ ਪੈਗੀ ਜਿੰਦ ਵੀ ਲਾ ਦਾਂਗੇ, ਪਰ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਅੱਜ ਦਾ ਅਸੀਂ ਸੋਚ ਕੇ ਆਏ ਹਾਂ ਵੀ ਆਰ ਪਾਰ ਦੀ ਲੜਾਈ ਲੜਾਂਗੇ, ਐਵੇਂ ਪਿੱਛੇ ਨਹੀਂ ਹਟਾਂਗੇ। ਪਰ ਸਾਡੀ ਤਾਂ ਲੀਡਰਸ਼ਿਪ ਦਾ ਵੇਟ ਕਰ ਰਹੇ ਹਾਂ ਅਸੀਂ ਵੀ ਸਾਡੀ ਲੀਡਰਸ਼ਿਪ ਸਾਨੂੰ ਕਦੋਂ ਕੋਲ ਦੇਊਗੀ ਵੀ ਹਾਂ ਅੱਗੇ ਵਧਣਾ ਜਾਂ ਕਿਵੇਂ ਕਿਵੇਂ ਗੱਲਬਾਤ ਹੁੰਦੀ ਹੈ।
ਵਾਰ-ਵਾਰ ਅਨਾਉਂਸਮੈਂਟਸ ਹੋ ਰਹੀਆਂ ਕਿ ਜਾਬਤੇ 'ਚ ਰਹਿਣਾ ਨੌਜਵਾਨਾਂ ਨੇ, ਖਾਸ ਕਰਕੇ ਕਿ ਜ਼ਿਆਦਾ ਅਗਰੈਸ਼ਨ ਨਹੀਂ ਦਿਖਾਉਣਾ ਤਾਂ ਕਿ ਮੌਕਾ ਨਾ ਮਿਲੇ ਪ੍ਰਸ਼ਾਸਨ ਨੂੰ। ਪਰ ਜਿਵੇਂ ਘੱਗਰ ਦਰਿਆ ਵੀ ਪੁੱਟ ਦਿੱਤਾ ਗਿਆ, ਕਿਤੇ ਕਿਸਾਨ ਵਿੱਚ ਦੀ ਨਾ ਲੰਘ ਜਾਣ, ਵੱਡੀਆਂ ਵੱਡੀਆਂ ਰੋਕਾਂ, ਇਹ ਰੋਕਾਂ ਕਿਵੇਂ ਰੋਕ ਲੈਣਗੀਆਂ?
ਨਹੀਂ ਰੋਕ ਸਕਦੀਆਂ, ਠੀਕ ਹੈ। ਜਾਬਤੇ 'ਚ ਰਹਿੰਦੇ ਨੇ ਸਾਡੇ ਮੁੰਡੇ, ਅਸੀਂ ਪਹਿਲਾਂ ਵੀ ਅੰਦੋਲਨ ਕਰੇ ਨੇ, 2020 'ਚ ਕਰੇ ਨੇ, ਫਿਰ ਅਸੀਂ ਦਿੱਲੀ ਵੀ ਵੜੇ ਸੀਗੇ ਇੱਕ ਵਾਰ, ਉਦੋਂ ਵੀ ਅਸੀਂ ਜਾਬਤੇ 'ਚ ਰਹੇ ਹਾਂ, ਕੋਈ ਨੁਕਸਾਨ ਨਹੀਂ ਸਾਡੇ ਨੌਜਵਾਨਾਂ ਨੇ ਕਰਿਆ। ਨੁਕਸਾਨ ਕਰਦੀ ਹੈ ਜਦ ਵੀ ਸਰਕਾਰ ਕਰਦੀ ਹੈ, ਹੈ ਨਾ। ਸਰਕਾਰ ਕਰੂਗੀ ਨੁਕਸਾਨ ਜਿੰਨਾ ਵੀ ਕਰੂਗੀ, ਕਿਸਾਨ ਕਦੇ ਕਿਸੇ ਦਾ, ਕਿਸਾਨ ਅਸੀਂ ਤਾਂ ਨਹੀਂ ਕਿਸੇ ਦਾ ਨੁਕਸਾਨ ਕਰਦੇ ਅਸੀਂ, ਨਾ ਸਾਡੇ ਗੁਰੂਆਂ ਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਨੇ ਵੀ ਹਾਂ ਉਹੀ ਕਿਸੇ ਨਾਲ ਧੱਕੇ ਨਾਲ ਜਾ ਕੇ ਪਹਿਲ ਕਰਨੀ ਹੈ, ਠੀਕ ਹੈ ਨਾ। ਪਰ ਹਾਂ ਵੀ ਇਹ ਵੀ ਨਹੀਂ ਹੈਗਾ ਵੀ ਅਗਰ ਜੇ ਸਰਕਾਰ ਸੋਚੇ ਨਾ ਵੀ ਅੱਜ ਡੰਡਾ ਫੇਰ ਦਾਂਗੇ ਕਿਸਾਨਾਂ ਤੇ, ਇਹ ਨਹੀਂ ਮਾਰਦੇ ਵੀ ਨਹੀਂ ਹੈਗੇ ਤੇ ਖਾਂਦੇ ਵੀ ਨਹੀਂ ਹੈਗੇ ਬਾਬਾ ਜੀ। ਤੇ ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਹਾਂ, ਜਿਹੜੇ ਪੁਲਿਸ ਵਾਲੇ ਅੱਗੇ ਤੁਹਾਡੇ ਰਾਹੀਂ ਸੁਣ ਵੀ ਰਹੇ ਹੋਗੇ ਵੀ ਬਾਬਾ ਜੀ ਆਪਣੇ ਫਿਰ ਜੇ ਸਾਡੇ ਉੱਤੇ ਹੱਥ ਚੱਕੋਗੇ ਫਿਰ ਸਤਿ ਸ੍ਰੀ ਅਕਾਲ ਆਪਣੇ ਘਰਦਿਆਂ ਨੂੰ ਵੀ ਬੁਲਾ ਦਿਓ ਤੁਸੀਂ ਅੱਜ ਦਿਨ।
ਤਾਂ ਜਿਵੇਂ ਹੁਣ ਐਮਐਸਪੀ ਦੀ ਕਾਨੂੰਨੀ ਦੀ ਗਾਰੰਟੀ ਦੀ ਕਹੀ ਜਾ ਰਹੀ, ਕਹਿੰਦੇ ਸਰਕਾਰ ਦਾ ਕਾਰਜਕਾਲ ਖਤਮ ਹੋਣ ਵਾਲਾ, ਸੈਸ਼ਨ ਬਾਕੀ ਬਚਦਾ ਨਹੀਂ, ਤੇ ਕਾਨੂੰਨ ਬਣੇਗਾ ਕਿਵੇਂ, ਹੋਂਦ ਚ ਕਿਵੇਂ ਆਵੇਗਾ?
ਬਸ ਉਹ ਤਾਂ ਦੇਖੋ ਫਿਰ ਸਰਕਾਰਾਂ ਦੇ ਹੱਥ 'ਚ ਆ ਨਾ। ਫਿਰ ਅਸੀਂ ਤਾਂ ਕਿਹਾ ਸੀ ਤੁਹਾਨੂੰ ਵੀ ਪਹਿਲਾਂ ਹੀ ਕਰ ਦਿਓ ਇਹਨੂੰ, 2.5 ਸਾਲ ਦਿੱਤੇ ਤੁਹਾਨੂੰ, ਠੀਕ ਹੈ? ਜੇ 2.5 ਸਾਲਾਂ 'ਚ ਨਹੀਂ ਤੁਸੀਂ ਕਰਿਆ ਹੈ ਨਾ, ਵੀ ਅਸੀਂ ਤਾਂ ਇਹ ਸਾਡੀ ਦੱਸੋ ਵੀ ਕਿੱਥੇ ਕਮੀ ਆ, ਜਾਂ ਤਾਂ ਤੁਹਾਨੂੰ ਕਿਹਾ ਨਾ ਹੋਵੇ, ਤੁਸੀਂ ਵਾਅਦੇ ਨਾ ਕੀਤੇ ਹੋਣ ਆਪਣੇ ਮੂੰਹ, ਤੁਸੀਂ ਸਾਨੂੰ ਇਹ ਸਾਰੀਆਂ ਗੱਲਾਂ ਕਹੀਆਂ ਨੇ। ਸਾਡੇ ਕੋਲ ਤਾਂ ਹੁਣੇ ਮੌਕਾ ਆ, ਠੀਕ ਹੈ ਨਾ? ਸਾਡੀ ਲੀਡਰਸ਼ਿਪ ਸਾਨੂੰ ਕਹੂਗੀ ਵੀ ਹਾਂ, ਇਸ ਟਾਈਮ ਆਪਾਂ ਨੇ ਇਹ ਲੜਾਈ ਲੜਨੀ ਹੈ, ਇਸ ਟਾਈਮ ਅਸੀਂ ਮਜ਼ਬੂਤ ਹੋਵਾਂਗੇ, ਹੈ ਨਾ? ਤੇ ਇਸੇ ਟਾਈਮ ਲੜਾਂਗੇ ਅਸੀਂ। ਤੇ ਸਾਡੀ ਲੀਡਰਸ਼ਿਪ ਬਹੁਤ ਦਿਮਾਗ ਵਾਲੀ ਹੈ, ਅਸੀਂ ਆਪਣੀ ਲੀਡਰਸ਼ਿਪ ਦੇ ਪਿੱਛੇ ਚੱਲਾਂਗੇ, ਜਿਵੇਂ ਉਹ ਕਹਿਣਗੇ ਉਵੇਂ ਕਰਾਂਗੇ।
ਇੱਕ ਆਖਰੀ ਸਵਾਲ ਹੈ, ਸੰਯੁਕਤ ਕਿਸਾਨ ਮੋਰਚੇ ਦੀਆਂ ਬਹੁਤੀਆਂ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ ਇਸ ਵਾਰੀ ਕਿ ਦਿੱਲੀ ਜਾਣਾ। ਉਹ ਕਹਿੰਦੇ ਕਿ ਅਸੀਂ ਲਾਮਬੰਦੀ ਪਹਿਲਾਂ ਲੋਕਾਂ ਦੀ ਕਰ ਲਈਏ, ਫਿਰ ਕਾਮਯਾਬ ਹੋਵਾਂਗੇ। ਕਿਤੇ ਐ ਨਾ ਹੋਵੇ ਕਿ ਅੰਦੋਲਨ ਖੜਾ ਕਰਨ ਤੋਂ ਪਹਿਲਾਂ ਹੀ ਕਿਤੇ ਖਿੰਡ ਪੁੰਡ ਜਾਵੇ।
ਨਹੀਂ ਨਹੀਂ, ਖਿੰਡਦਾ ਪਿੰਡਦਾ ਨਹੀਂ। ਦੇਖ ਤਾਂ ਲੋ ਬਾਬਾ ਜੀ, ਪਿੱਛੇ ਜਾਹੋ ਜਲਾਲ ਲੱਖਾਂ ਦੇ ਗਿਣਤੀ ਹੈ ਇੱਥੇ ਅੱਜ, ਠੀਕ ਹੈ ਨਾ? ਇਹ ਸੰਗਤ ਨਾਲ ਚੱਲਿਆ ਕਰਦੇ ਆ, ਲੀਡਰਸ਼ਿਪ ਨਾਲ ਨਹੀਂ ਚੱਲਿਆ ਕਰਦੇ। ਲੀਡਰਸ਼ਿਪ ਦੇਖ ਲਈ ਲੋਕਾਂ ਨੇ ਵੀ ਅੱਜ ਜਿਹੜੀ ਲੀਡਰਸ਼ਿਪ ਦੀ ਸਾਨੂੰ ਲੋੜ ਹੈਗੀ ਹੈ, ਜਿਹੜੀ ਆਪਣੇ ਭਲੇ ਨਾ ਸੋਚ ਕੇ, ਆਪਣੇ ਰਾਜਨੀਤਿਕ ਫਾਇਦੇ ਨਾ ਸੋਚ ਕੇ, ਹੈ ਨਾ, ਔਰ ਜਿਹੜੀ ਫੋਰਮ ਅੱਜ ਲੱਗੇ ਹੋਏ ਨੇ, ਗੈਰ ਰਾਜਨੀਤਿਕ ਫੋਰਮ ਅੱਜ ਲੱਗੇ ਹੋਏ ਨੇ, ਹੈ ਨਾ, ਉਹਨਾਂ ਦੇ ਪਿੱਛੇ ਅੱਜ ਸੰਗਤ ਸਾਰੀ ਤੁਰ ਰਹੀ। ਉਹਨਾਂ ਨੂੰ ਪਤਾ ਵੀ ਐਮਐਸਪੀ ਗਰੰਟੀ ਕਾਨੂੰਨ ਬਿਨਾਂ ਸਾਡਾ ਕੋਈ ਹੱਲ ਨਹੀਂ ਹੈਗਾ। ਲੀਡਰਸ਼ਿਪ ਦੇ ਪਿੱਛੇ ਲੀਡਰਸ਼ਿਪ ਦਾ ਕੋਈ ਰੋਲ ਨਹੀਂ ਐਡਾ ਹੁੰਦਾ, ਸੰਗਤ ਦਾ ਰੋਲ ਹੁੰਦਾ। ਜਿਹੜੀ ਲੀਡਰਸ਼ਿਪ ਵਧੀਆ ਹੋਊਗੀ, ਉਹਦੇ ਪਿੱਛੇ ਸਾਰੇ ਕਿਸਾਨ ਆਪਣੇ ਨਿਕਲੇ ਹੁੰਦੇ ਨੇ।
ਅੰਦੋਲਨ ਨੇ ਕਿਸਾਨਾਂ ਦੇ ਹੀਰੋ ਵੀ ਬਹੁਤ ਪੈਦਾ ਕੀਤੇ, ਤੁਸੀਂ ਉਹਨਾਂ 'ਚ ਇੱਕ ਹੋ। ਤੁਹਾਡੀ ਤਸਵੀਰ ਅੱਜ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਵਾਟਰ ਕੈਨਨ ਦਾ ਮੂੰਹ ਮੋੜਦਾ ਨੌਜਵਾਨ। ਇਸ ਵਾਰੀ ਵੀ ਕਹਿੰਦੇ ਵਾਟਰ ਕੈਨਨ ਵੱਡੇ ਆ, ਜੇ ਲੋੜ ਪਈ ਇਸ ਵਾਰੀ ਵੀ ਚੜ੍ਹ ਜਾਓਗੇ?
ਬਾਬਾ ਜੀ, ਅਸੀਂ ਹੀਰੋ ਨਹੀਂ ਹੈਗੇ, ਅਸੀਂ ਤਾਂ ਸੇਵਾਦਾਰ ਹਾਂ, ਠੀਕ ਹੈ ਨਾ? ਜੋ ਅਕਾਲ ਪੁਰਖ ਸਾਨੂੰ ਸੇਵਾ ਲਾਊਗਾ, ਠੀਕ ਹੈ ਨਾ, ਵੀ ਹਾਂ, ਜੋ ਵੀ ਅਕਾਲ ਪੁਰਖ ਸੇਵਾ ਲਾਊਗਾ, ਸਿਰ ਧੜ ਦੀ ਨਿਭਾਵਾਂਗੇ ਅੱਜ ਤੇ ਆਪਣੇ ਹੱਕ ਲੈ ਕੇ ਆਵਾਂਗੇ।
ਜੀ, ਬਹੁਤ ਸ਼ੁਕਰੀਆ।
ਸੋ ਇਹ ਸੀਗੇ ਬਾਈ ਨਵਦੀਪ ਹੋਰੀ ਵਾਟਰ ਕੈਨਨ ਵਾਲੇ, ਜਿਨ੍ਹਾਂ ਨੇ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ ਕਿਸਾਨ ਅੰਦੋਲਨ 1 ਦੇ ਵਿੱਚ। ਹੁਣ ਕਿਸਾਨ ਅੰਦੋਲਨ ਭਾਗ ਦੂਜਾ ਚੱਲ ਰਿਹਾ ਹੈ, ਉਹਦੇ ਵਿੱਚ ਵੀ ਪੂਰੀ ਸਿਰ ਧੜ ਦੀ ਬਾਜੀ ਲਾਉਣ ਨੂੰ ਤਿਆਰ ਹੈ ਤੇ ਨੌਜਵਾਨ ਬਹੁਤ ਇੱਥੇ ਜਿਹੜੇ ਹੈਗੇ ਹੈ ਪੂਰੇ ਜੋਸ਼ ਤੇ ਆਕਰੋਸ਼ ਦੇ ਵਿੱਚ ਹੈ। ਸਿਰਫ ਇੱਕ ਜਥੇਬੰਦੀਆਂ ਦੀ ਕਾਲ ਦਾ ਇੰਤਜ਼ਾਰ ਹੋ ਰਿਹਾ ਹੈ ਕਿ ਜਥੇਬੰਦੀਆਂ ਕੀ ਕਾਲ ਦੇਣਗੀਆਂ ਤੇ ਅਗਲਾ ਸਟੈਪ ਕੀ ਹੋਏਗਾ। ਬਸ ਇਹੀ ਚੀਜ਼ ਦੇਖਣ ਵਾਲੀ ਹੈ। ਇਸ ਵੇਲੇ ਸਿਰਫ ਜਥੇਬੰਦੀਆਂ ਦੀ ਕਾਲ ਦਾ ਇੰਤਜ਼ਾਰ ਹੈ ਤੇ ਉਸ ਤੋਂ ਬਾਅਦ ਅਗਲਾ ਸਟੈਪ ਲਿਆ ਜਾਏਗਾ। ਤੁਸੀਂ ਦੇਖ ਰਹੇ ਹੋ ਕਿ ਕਿਸ ਕਦਰ ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ, ਨੌਜਵਾਨ ਪੂਰੀ ਸ਼ਿੱਦਤ ਦੇ ਨਾਲ ਲੱਗੇ ਹੋਏ ਹੈ ਤੇ ਪੂਰਾ ਜੋਸ਼ ਤੇ ਪੂਰਾ ਆਕਰੋਸ਼ ਹੈ ਇਸ ਵੇਲੇ ਨੌਜਵਾਨਾਂ ਦੇ ਵਿੱਚ। ਤੁਸੀਂ ਵੇਖ ਰਹੇ ਹੋ ਕਿ ਜਿਵੇਂ ਦਿੱਲੀ ਦੇ ਸਿੰਘੂ ਬਾਰਡਰ ਤੇ ਸੀ ਨਾ ਜੋ ਮਾਹੌਲ, ਉਹੀ ਬਾਰਡਰ ਪੰਜਾਬ ਤੇ ਹਰਿਆਣਾ ਦੇ ਸ਼ੰਭੂ ਬਾਰਡਰ ਦੇ ਉੱਤੇ ਵੀ ਬਣਿਆ ਹੋਇਆ ਹੈ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੀਆਂ ਟਰਾਲੀਆਂ ਦੇ ਪੋਸਟਰ ਲਾ ਕੇ ਕਿਸਾਨ ਆਗੂ ਉਹਨਾਂ ਦੀ ਪੈਰਵਾਈ ਦੇ ਹੇਠ ਇੱਥੇ ਕਿਸਾਨ ਪਹੁੰਚ ਚੁੱਕੇ ਹੈ ਤੇ ਕਿਸਾਨ ਜਥੇਬੰਦੀਆਂ ਜਿਹੜੀ ਹੈ ਪਿੱਛੇ ਆਗੂ ਆ ਰਹੇ ਹੈ, ਉਹਨਾਂ ਦੀ ਕਾਲ ਦਾ ਇੰਤਜ਼ਾਰ ਹੋ ਰਿਹਾ ਹੈ ਬਸ ਕਿ ਉਹ ਕੀ ਕਹਿਣਗੇ ਤੇ ਉਸ ਹਿਸਾਬ ਨਾਲ ਹੀ ਫਿਰ ਅਗਲਾ ਜੋ ਵੀ ਕਾਰਜਕ੍ਰਮ ਹੈ ਉਹ ਉਲੀਕਿਆ ਜਾਏਗਾ।
ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਵੀ।
ਦੇਖ ਰਹੇ ਹੋ ਇੱਥੇ ਬਾਪੂ ਜੀ ਅਮਰਜੀਤ ਸਿੰਘ ਜੀ ਪਹੁੰਚੇ ਹੋਏ ਹੈ ਤੇ ਨਾਲ ਦੀ ਹੋਰ ਸੰਗਤ ਵੀ ਬਾਈ ਪਹੁੰਚੇ ਹੋਏ ਹੈਗੇ ਆ ਸਾਰੇ ਰੱਤੇਵਾਲ ਤੋਂ।
ਰਤੋਵਾਲ।
ਰਤੋਵਾਲ ਤੋਂ। ਕਿਹੜਾ ਜ਼ਿਲ੍ਹਾ ਬਾਪੂ ਜੀ?
ਰਤੋਵਾਲ, ਸੁਧਾਰ ਬਲਾਕ, ਲੁਧਿਆਣਾ।
ਲੁਧਿਆਣੇ ਜ਼ਿਲ੍ਹੇ ਤੋਂ ਪਹੁੰਚੇ ਹੋਏ ਹੈ, ਜਿੱਥੇ ਕਿਰਪਾਨਾਂ ਬਣਦੀਆਂ
ਜਿੱਥੇ ਜਿੱਥੇ ਕਿਰਪਾਨਾਂ ਬਣਦੀਆਂ ਨੇ, ਉਹ ਪਿੰਡ ਸਰਾਭੇ ਦੇ ਨਾਲ।
ਕਰਤਾਰ ਸਿੰਘ ਸਰਾਭੇ ਪਿੰਡ ਦੇ ਨਾਲ।
ਹਾਂ, ਕਰਤਾਰ ਸਿੰਘ ਸਰਾਭਾ ਹੋਰਾਂ ਦਾ ਜਿਹੜਾ ਪਿੰਡ ਆ, ਉਹਦੇ ਪਿੰਡ ਦੇ ਨਾਲ। ਬਾਪੂ ਜੀ, ਕੀ ਲੱਗਦਾ ਹੈ ਹੁਣ ਸਰਕਾਰ ਰੋਕਣ ਲਈ ਖੜੀ ਹੈ ਤੇ ਲੰਘ ਜਾਂਗੇ?
ਹਾਂਜੀ, ਲੰਘ ਜਾਂਗੇ, ਲੰਘ ਜਾਂਗੇ।
ਲੰਘ ਜਾਂਗੇ? ਅੱਛਾ, ਤੇ ਕਹਿੰਦੇ ਆ ਵੀ ਸਰਕਾਰ ਨੇ ਵੱਡੀਆਂ ਵੱਡੀਆਂ ਕੰਧਾਂ ਜਿਹੜੀਆਂ ਸੜਕਾਂ ਦੇ ਉੱਤੇ ਬਣਾ ਦਿੱਤੀਆਂ, ਆਰਸੀਸੀ ਕਰਕੇ ਪੂਰੀ ਵੱਡੀਆਂ ਉੱਚੀਆਂ ਕੰਧਾਂ ਬਣਾਈਆਂ ਹੋਈਆਂ, ਰੋਕਾਂ ਲਾਈ ਹੋਈਆਂ।
ਹਾਂਜੀ।
ਵੀ ਹੁਣ ਆਪਾਂ ਲੰਘ ਜਾਂਗੇ, ਟਰੈਕਟਰਾਂ ਨਾਲ ਤੋੜ ਲਾਂਗੇ ਉਹਨਾਂ ਨੂੰ?
ਆਪਾਂ ਲੰਘ ਜਾਂਗੇ ਜੀ। ਜਿਸ ਤਰ੍ਹਾਂ ਦੇ ਨਾਲ ਇੱਕ ਹੈ ਕਿਸਾਨ ਮਜ਼ਦੂਰ ਦਾ, ਉਸ ਤਰ੍ਹਾਂ ਨਾਲ ਇਹ 2-2.5 ਘੰਟੇ ਦਾ ਹੀ ਕੰਮ ਹੈ।
ਕਹਿੰਦੇ ਆ ਸਰਕਾਰ ਤਾਂ 7-8 ਦਿਨਾਂ ਦੀ ਲੱਗੀ ਹੋਈ ਹੈ ਬਣਾਉਣ ਦੇ
ਲੱਗੀ ਰਹੇ ਸਰਕਾਰ, ਚਾਹੇ ਸਾਲ ਦੀ ਲੱਗੀ ਰਹੇ, ਪਰ ਸਿਰਫ 2-2.5 ਘੰਟੇ ਦਾ ਕੰਮ ਆ ਇਹ।
ਅੱਛਾ ਬਾਪੂ ਜੀ, ਮੰਗ ਕੀ ਹੈ ਸਰਕਾਰ ਤੋਂ?
ਮੰਗ ਸਰਕਾਰ ਨਾਲ ਸਾਰੀਆਂ ਗੱਲਾਂ ਜਿਹੜੀਆਂ ਪਹਿਲੇ ਮੋਰਚੇ ਦੇ ਵਿੱਚ ਹੋਈਆਂ ਉਹੀ ਨੇ।
ਕੀ ਮੰਗ ਲੈ ਕੇ ਚੱਲੇ ਹੋ?
ਕਹਿਤਾ ਇਹਨਾਂ ਨੇ, ਮੰਨ ਲੀਆਂ, ਕਰਤਾ, ਲਾਗੂ ਕੋਈ ਨਹੀਂ ਕੀਤੀ।
ਤੇ ਹੁਣ ਵੀ ਕਹਿੰਦੇ ਆ ਵੀ ਜਿਹੜੀ ਮੀਟਿੰਗਾਂ ਹੋਈਆਂ ਸਰਕਾਰ ਦੇ ਨਾਲ, ਕੱਲ ਪਰਸੋਂ ਦੀ ਮੀਟਿੰਗ ਚਲੀ ਜਾਂਦੀ, ਕੱਲ ਵੀ ਹੋਈ ਹੈ, ਕੁਝ ਦਿਨ ਪਹਿਲਾਂ ਵੀ ਹੋਈ ਹੈ, ਉਹ ਬੇਸਿੱਟਾ ਕਿਉਂ ਨਿਕਲ ਰਹੀ ਹੈ ਮੀਟਿੰਗ?
ਬੇਸਿੱਟਾ ਕਿਉਂਕਿ ਉਹ ਮੰਨਣ ਨੂੰ ਤਿਆਰ ਨਹੀਂ, ਅੰਦਰੋਂ ਉਹ ਮੰਨਣ ਨੂੰ ਤਿਆਰ ਨਹੀਂ। ਚਾਲ ਹੀ ਕਰਦੇ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਟਿਕਾ ਕੇ ਮੋੜ ਦਈਏ, ਬਸ ਚਲੇ ਜਾਈਏ।
ਤੇ ਹੁਣ ਮਤਲਬ ਆਰ ਪਾਰ ਦੀ ਲੜਾਈ ਹੈ ਫਿਰ।
ਆਰ ਪਾਰ ਦੀ ਲੜਾਈ ਹੈ।
ਹੁਣ ਤੇ ਮੈਂ ਹੱਕ ਲੈ ਕੇ ਹੀ ਘਰੇ ਮੁੜਾਂਗੇ।
ਬਸ ਹੱਕ ਲੈ ਕੇ, ਨਹੀਂ ਤਾਂ ਇੱਥੇ ਹੀ ਸ਼ਹੀਦੀਆਂ ਵੀ ਦੇ ਦਿਆਂਗੇ, ਕੋਈ ਗੱਲ
ਵਾਹ ਜੀ ਵਾਹ। ਇਹ ਦੇਖੋ, ਇਹ ਬਜ਼ੁਰਗਾਂ ਦਾ ਜਿਹੜਾ ਅੰਦਰ ਦਾ ਆਕਰੋਸ਼ ਹੈ, ਇਹ ਜੋਸ਼ ਹੈ, ਇਹ ਹੌਸਲਾ ਹੈ ਵੀ ਦਾੜਾ ਚਿੱਟਾ ਹੈ, ਪਰ ਫਿਰ ਵੀ ਇਹ ਕਹਿੰਦੇ ਆ ਵੀ ਜੇ ਸ਼ਹੀਦੀ ਵੀ ਦੇਣੀ ਪਈ ਤਾਂ ਵੀ ਕੋਈ ਗੱਲ ਨਹੀਂ। ਤੇ ਬਾਈ ਹੋਰੀ ਖੜੇ ਆ ਇੱਧਰ। ਬਾਈ ਜੀ, ਕਰੋਗੇ ਗੱਲ? ਤੁਸੀਂ ਕੀ ਸੋਚਦੇ ਹੋ ਜੀ, ਨੌਜਵਾਨ ਤੁਹਾਡੇ ਨਾਲ ਨੇ ਤੇ ਤੁਸੀਂ ਵੀ ਰਤੋਵਾਲ ਪਿੰਡ ਤੋਂ ਆਏ ਹੋ ਜੀ?
ਰਤੋਵਾਲ ਪਿੰਡ।
ਹਾਂ, ਉੱਥੋਂ ਹੀ ਆਏ ਹੋਏ ਆ ਬਾਈ ਜੀ ਹੋਰੀ ਵੀ। ਤੇ ਕੀ ਲੱਗਦਾ ਹੈ ਵੀ ਨਿਕਲ ਜਾਂਗੇ ਇੱਥੋਂ?
ਹਾਂਜੀ, ਬਹੁਤ ਛੇਤੀ, 2 ਘੰਟੇ 'ਚ।
2 ਘੰਟਿਆਂ 'ਚ ਨਿਕਲ ਜਾਂਗੇ? ਹੌਸਲੇ ਬੁਲੰਦ ਹੈ ਪੂਰੇ?
ਬੁਲੰਦ, ਪੂਰੇ ਬੁਲੰਦ ਹੈ।
ਕਿਵੇਂ ਨਿਕਲੋਗੇ ਟਰੈਕਟਰਾਂ ਦੇ ਨਾਲ?
ਟਰੈਕਟਰ ਹੈਗੇ ਆਪਣੇ ਟਰੈਕਟਰ, ਵੱਡੇ ਵੱਡੇ ਟਰੈਕਟਰ ਨੇ।
ਅੱਛਾ,
ਲੋਕਾਂ ਦੀ ਹਿੰਮਤ ਆ, ਮੇਨ ਚੀਜ਼ ਤਾਂ ਲੋਕਾਂ ਦੀ ਹਿੰਮਤ ਆ।
ਜਜ਼ਬਾ ਹੈਗਾ ਲੋਕਾਂ ਦੇ ਵਿੱਚ।
ਹਾਂ, ਜਜ਼ਬਾ।
ਸੋ ਲੁਧਿਆਣੇ ਜ਼ਿਲ੍ਹੇ ਤੋਂ ਪਹੁੰਚੇ ਹੋਏ ਆ ਬਾਈ ਹੋਰੀ ਤੇ ਬਾਈ ਕੰਮ ਵੀ ਘਰੇ ਇਦਾਂ ਹੀ ਛੱਡ ਕੇ ਆਏ ਹੋਣੇ, ਖੇਤੀ ਦਾ ਸਾਰਾ ਇਦਾਂ ਹੀ ਪਿਆ ਹੈ, ਹੈਨਾ?
ਸਾਰਾ ਕੰਮ ਜੀ, ਸਾਰਾ। ਹਾਂਜੀ।
ਤੇ ਕੀ ਮੇਨ ਮੰਗ ਕੀ ਲੈ ਕੇ ਚੱਲੇ ਹੋ?
ਮੇਨ ਮੰਗ ਤਾਂ ਸਵਾਮੀਨਾਥਨ ਰਿਪੋਰਟ ਆ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੇ ਤੇ ਲਖੀਮਪੁਰ ਖੀਰੀ ਜਿਹੜਾ ਆਪਣੇ ਹੈਗਾ ਹੀ ਆ ਜੀ।
ਹਾਂ, ਇਹ ਇੱਕ ਵੱਡੀ ਮੰਗ ਹੈ ਲਖੀਮਪੁਰ ਖੀਰੀ ਵਾਲੀ।
ਜਿਹੜੇ ਪਰਚੇ ਹੋਏ ਨੇ ਉਹ ਰੱਦ ਨਹੀਂ ਹੋਏ।
ਤੇ ਜੇ ਪਰਚੇ ਹੋਰ ਕਰਤੇ ਸਰਕਾਰ ਨੇ?
ਉਹ ਪਰਚੇ ਕਰੀ ਜਾਣੇ ਨੇ, ਪਰਚੇ ਹੀ ਕਰਨੇ ਹੁਣ ਇਹਨਾਂ ਕਰਨੇ, ਉਦੋਂ ਦੇ ਪਰਚੇ ਹੀ ਕਰੀ ਜਾਂਦੇ ਆ ਇਹ।
ਠੀਕ ਹੈ, ਤੇ ਹੁਣ ਦਿੱਲੀ ਦੇ ਉੱਥੇ ਹੀ ਜਾ ਕੇ ਬੈਠੋਗੇ ਫਿਰ ਜਾਂ ਕਿਵੇਂ?
ਹਾਂ, ਦਿੱਲੀ ਦੇ ਜੀ, ਜਿੱਥੇ ਤੱਕ ਜਾਣ ਦੇਣਗੇ ਜਾਵਾਂਗੇ ਜੀ।
ਅੱਛਾ, ਤੇ ਪਿੱਛੋਂ ਹੋਰ ਵੀ ਜਥੇਬੰਦੀਆਂ?
ਬਹੁਤ ਬਹੁਤ ਜ਼ਿਆਦਾ ਆ ਰਹੀ ਹੈ।
ਅੱਛਾ,
ਘੱਟੋ ਘੱਟ 2000 ਟਰੈਕਟਰ ਹਜੇ ਮਗਰ ਖੜਾ ਹੈ। 10 ਵਜੇ ਦੀ ਮੀਟਿੰਗ ਸੀ ਔਰ ਵੇਟ ਕਰ ਰਹੇ ਨੇ।
ਅੱਛਾ, 10 ਵਜੇ ਦੀ ਮੀਟਿੰਗ ਦਾ ਵੇਟ ਕਰ ਰਹੇ ਹੈ ਵੀ ਉਹਦੇ ਵਿੱਚ ਹਾਂ ਨਾ ਆਣੀ ਸੀ ਸਰਕਾਰ ਵੱਲੋਂ।
ਹਾਂ ਨਾ ਆਣੀ।
ਹੁਣ ਕੁਝ ਪਤਾ ਲੱਗਿਆ? ਹੁਣ ਤੇ ਟਾਈਮ ਖਾਸਾ ਹੋ ਗਿਆ, 12 ਵਜ ਚੱਲੇ ਆ।
ਬਾਅਦ ਜੀ ਆਉਣ ਵਾਲੀ ਕਾਲ ਆਊਗੀ ਜਦੀ ਉਹਨਾਂ ਐਲਾਨ ਕਰ ਦੇਣਾ।
ਕਿਸਾਨ ਜਥੇਬੰਦੀਆਂ ਦੀ ਕਾਲ ਦੀ ਵੇਟ ਵੀ ਉਹ ਕੀ ਕਹਿੰਦੇ ਆ, ਫਿਰ ਉਸ ਤੋਂ ਅੱਗੇ ਦਾ ਜੋ ਪ੍ਰੋਗਰਾਮ ਹੈ ਉਹਨਾਂ ਦੇ ਹਿਸਾਬ ਨਾਲ ਦੇਖਿਆ ਜਾਏਗਾ।
ਵੇਟ ਕਰ ਰਹੇ ਹਾਂ ਜੀ।
ਸੋ
ਅਸੀਂ ਤਾਂ ਸ਼ਾਂਤੀਪੂਰਨ ਕਰਨਾ ਚਾਹੁੰਦੇ ਆ, ਪਰ ਇਹ ਸਰਕਾਰਾਂ ਨਹੀਂ ਕਰਨ ਦਿੰਦੀਆਂ।
ਹਾਂ, ਤੇ ਸਰਕਾਰ ਉਧਰ ਤੇ ਇਦਾਂ ਦਾ ਮਾਹੌਲ ਇਸ ਟਾਈਮ ਬਣਾਇਆ ਹੋਇਆ ਜਿਵੇਂ ਇਹ ਪੰਜਾਬ ਹਰਿਆਣੇ ਦਾ ਬਾਰਡਰ ਨਾ ਹੋ ਕੇ ਕਿਸੇ ਦੂਜੇ ਦੇਸ਼ ਦਾ ਬਾਰਡਰ ਹੈ, ਵੀ ਆਪਾਂ ਕਿਤੇ ਅੱਤਵਾਦੀਆਂ ਵਾਂਗੂ ਹਨਾ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਜਿਵੇਂ
ਸਾਨੂੰ ਤਾਂ ਇੱਧਰ ਹਰਿਆਣੇ 'ਚ ਬਾਰਡਰ ਲਾਤਾ, ਉੱਧਰ ਪਾਕਿਸਤਾਨ ਲਾਤਾ।
ਕਿੰਨੇ ਦਿਨ ਹੋ ਗਏ ਸਰਕਾਰ ਹੀ ਧੱਕਾ ਕਰ ਰਹੀ ਹੈ। ਇਹ ਤਾਂ ਕਹਿੰਦੇ ਵੀ ਲੋਕ ਕਰਦੇ ਆ, ਹੁਣ 7 ਦਿਨ ਦੇ 8 ਦਿਨ ਦੀ ਸਰਕਾਰ ਲੱਗੀ ਹੋਈ ਹੈ ਨਾ, ਕਿੰਨਾ
ਹੁਣ ਦੇਖੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਲੋਕ ਪਰੇਸ਼ਾਨ ਹੁੰਦੇ ਆ। ਸਰਕਾਰ ਕਰਦੀ ਆ, ਉਲਟਾ ਇਹ ਕਹਿੰਦੇ ਜੀ ਮਜ਼ਦੂਰ
ਇੱਥੇ ਆ ਇੱਥੇ ਆ।
ਹਾਂ, ਜਦ ਕਿ ਕਿਹਾ ਇਹ ਜਾ ਰਿਹਾ ਵੀ ਕਿਸਾਨਾਂ ਕਰਕੇ ਰੋਡ ਬੰਦ
ਮੁਲਾਜ਼ਮ ਕਰਦੇ ਆ। ਹਾਂ ਜੀ, ਕਿਸਾਨਾਂ
ਕਿਸਾਨਾਂ ਕਰ
ਕਰੇ ਹੈ, ਹੈਨਾ।
ਕਰਕੇ।
ਹੁਣ ਇੱਧਰ ਹਰਿਆਣੇ ਦੇ ਬਾਰਡਰ ਲਾਤਾ, ਉੱਧਰ ਪਾਕਿਸਤਾਨ ਲਾਈ ਬੈਠਾ, ਅਸੀਂ ਕਿਹਦੇ
ਕੋਈ ਕਿਸਾਨਾਂ ਦੀ ਕੋਈ ਰੋਕ ਨਹੀਂ ਗੀ।
ਹਾਂ ਹਾਂ, ਇਹ ਤਾਂ
ਕੋਲ ਜਾਈਏ ਅਸੀਂ?
ਇਹ ਤਾਂ
ਮਤਲਬ ਇੱਕ ਤਰ੍ਹਾਂ ਦਾ ਜਿਹੜਾ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ, ਇਹਨੂੰ ਇੰਡੀਆ ਤੇ ਪੰਜਾਬ ਦਾ
ਹਾਂਜੀ ਹਾਂ,
ਹਾਂਜੀ
ਬਾਰਡਰ ਬਣਾਉਣ ਦੀ ਕੋਸ਼ਿਸ਼ ਕੀਤੀ
ਹਾਂਜੀ ਹਾਂਜੀ।
ਬਾਰਡਰ ਹੀ ਬਣਾਇਆ ਹੋਇਆ।
ਜਾ ਰਹੀ ਹੈ।
ਇਹ ਗੱਲ ਭਗਵੰਤ ਮਾਨ ਨੇ ਬੜੀ ਸੋਹਣੀ ਕੀਤੀ ਇੱਕ ਦੋ ਦਿਨ ਪਹਿਲਾਂ
ਹੁਣ ਸਰਕਾਰ ਆਪਦੇ ਆਪ ਝੁਕਦੀ ਨਹੀਂ।
ਹਾਂ, ਇਹ ਸੀਐਮ ਪੰਜਾਬ ਨੇ ਗੱਲ ਕਹੀ ਹੈ ਇਹ।
ਬਈ ਉਧਰ ਤੁਸੀਂ ਤਾਰਾਂ ਲਾਤੀਆਂ ਪਾਕਿਸਤਾਨ ਨੇ, ਇੱਧਰ ਤੁਸੀਂ ਕਿੱਲ ਗੱਡ ਲਏ, ਕੰਧਾਂ ਬਣਾਤੀਆਂ, ਟੋਏ ਪੱਟਤੇ, ਵੀ ਅਸੀਂ ਕੋਈ ਵੱਖਰੇ ਦੇਸ਼ ਦੇ ਬੰਦੇ ਹਾਂ?
ਹਾਂ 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 ਹਾਂ, ਆਖਰਕਾਰ ਕਿਸਾਨ ਵੀ ਜਿਹੜਾ ਟੈਕਸ ਦਿੰਦਾ ਹੈ, ਇਸੇ ਦੇਸ਼ ਦੇ ਵਿੱਚ
ਸਾਡਾ ਕੋਈ ਹੋਰ ਦੇਸ਼ ਆ ਤਾਂ
ਹਾਂਜੀ ਹਾਂਜੀ
ਸਾਡਾ ਦੇਸ਼ ਹੈ,
ਰਹਿੰਦਾ ਹੈ, ਫਸਲ ਪੈਦਾ ਕਰਦਾ ਹੈ, ਹਨਾ।
ਹਾਂਜੀ ਹਾਂਜੀ
ਕੀ ਅਸੀਂ ਦਿੱਲੀ ਨਹੀਂ ਜਾ ਸਕਦੇ?
ਹਾਂ,
ਅਸੀਂ ਕੋਈ ਕਿਸੇ ਨੂੰ ਮਾਰਨ ਤਾਂ ਜਾਂਦੇ ਨਹੀਂ ਹੈ, ਸਾਡੀ ਰਾਜਧਾਨੀ ਆ, ਅਸੀਂ ਜਾ ਸਕਦੇ ਹਾਂ, ਸਾਡਾ ਹੱਕ ਹੈ।
ਬਿਲਕੁਲ, ਸਾਡੀ ਰਾਜਧਾਨੀ ਹੈ, ਆਪਾਂ ਜਾ ਸਕਦੇ ਹਾਂ। ਸੋ ਪ੍ਰਸ਼ਾਸਨ ਨੂੰ, ਕਿਸਾਨਾਂ ਨੂੰ ਚਾਹੀਦਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਨੂੰ ਦਿੱਲੀ ਤੱਕ ਪਹੁੰਚਣ ਦਿਆ ਜਾਏ।
ਹੋਰ ਜੱਸ ਜੀ,
ਇਹ ਪਹੁੰਚ ਲੈਣ, ਇਹਨਾਂ ਕੋਲ ਕਿਹੜਾ ਉੱਥੇ ਕੋਈ ਅਸਲਾ ਹੈ ਜਾਂ ਕੋਈ
ਹਾਂਜੀ
ਹਾਂ ਅਸੀਂ ਕੋਈ ਕਰਨਾ।
ਬਰੂਦ ਲੈ ਕੇ ਚੱਲੇ ਆ, ਜਾ ਕੇ ਉੱਥੇ ਬਹਿ ਜਾਣਗੇ ਜਿਵੇਂ ਪਹਿਲੇ ਬੈਠੇ ਸਨ। ਤੇ ਬਾਕੀ ਸਰਕਾਰ ਨੂੰ ਵੀ ਚਾਹੀਦਾ ਹੈ ਜਿਹੜੇ ਵਾਅਦੇ ਕੀਤੇ ਆ ਉਹਨਾਂ ਤੇ ਹੁਣ ਖਰੇ ਉਤਰਨ ਦਾ ਸਮਾਂ ਹੈ।
ਹਾਂਜੀ ਹਾਂਜੀ।
ਸੋ ਇਹ ਸੀਗੇ ਬਾਪੂ ਜੀ ਰਤੋਵਾਲ ਹੋਣਾ ਤੋਂ, ਰਤੋਵਾਲ ਪਿੰਡ ਤੋਂ ਬਾਪੂ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਲੁਧਿਆਣੇ ਜ਼ਿਲ੍ਹੇ ਤੋਂ ਲੈ ਕਰਕੇ ਇੱਥੇ ਤੱਕ ਪਹੁੰਚੇ ਹੋਏ ਹੈ। ਤੇ ਬਾਕੀ ਹੋਰ ਵੀ ਨੇੜੇ ਤੇੜੇ ਪਿੰਡਾਂ ਤੋਂ ਜਿਹੜੀ ਇਹ ਸੰਗਤ ਆ ਰਹੀ ਹੈ, ਕਿਸਾਨ ਆ ਰਹੇ ਆ, ਆਪਾਂ ਤੁਹਾਨੂੰ ਲਾਈਵ ਉਹ ਵੀ ਚੀਜ਼ ਦਿਖਾਉਂਦੇ ਰਹਾਂਗੇ, ਬਣੇ ਰਹੋ ਸਾਡੇ ਨਾਲ।
ਇੱਕ ਹੋਰ ਤੁਹਾਨੂੰ ਸਾਡੇ ਇੱਕ ਹੋਰ ਤੁਹਾਨੂੰ ਆਹ ਟਰੈਕਟਰ ਬਾਰੇ ਗੱਲ ਦੱਸਣੀ ਅਸੀਂ।
ਅੱਛਾ ਜੀ,
ਪਿਛਲੇ ਮੋਰਚੇ ਦੇ ਵਿੱਚ ਟਿਕਰੀ ਬਾਰਡਰ ਤੇ ਸੀ ਅਸੀਂ।
ਅੱਛਾ ਅੱਛਾ, ਆ ਹੱਥ 'ਚ ਫੜ ਲਓ ਜੀ, ਇਹ ਇਦਾਂ ਹੀ।
ਆਹ ਟਰੈਕਟਰ ਜਿਹੜਾ, ਆਹ ਟਰੈਕਟਰ ਹੈ, ਇਹਦੇ ਮੂਹਰਿਓਂ ਤੁਸੀਂ ਦੇਖਿਓ, ਇਹਨੂੰ ਫੋਟੋਆਂ ਲਿਓ ਇਹਦੀਆਂ।
ਅੱਛਾ, ਹਾਂ,
ਡਾਇਨਾਸੌਰ ਲਿਖਿਆ ਮੂਹਰੇ ਜਾ ਕੇ ਭੰਨੇ।
ਇਹਨੇ ਮੂਹਰੇ ਜਾ ਕੇ ਬੈਰੀਕੇਡ ਤੋੜੇ ਆਹ ਟਰੈਕਟਰ ਨਾਲ ਖਿੱਚੇ ਨੇ, ਐਸੇ ਟਰੈਕਟਰ।
ਅੱਛਾ, ਇਸੇ ਟਰੈਕਟਰ ਨਾਲ। ਚਲੋ ਅੱਗੇ ਅੱਗੇ ਚੱਲਦੇ ਆਂ ਫਿਰ ਉਧਰ, ਅੱਗੇ ਅੱਗੇ ਆ ਜਾਓ, ਆ ਜਾਓ।
ਅੱਗੇ ਦੇਖੋ, ਡਾਇਨਾਸੌਰ ਇਹਦਾ ਨਾਂ ਰੱਖਿਆ ਹੋਇਆ
ਬਾਪੂ ਹੋਰੀ ਕਹਿੰਦੇ ਵੀ ਇਸ ਟਰੈਕਟਰ ਦਾ ਨਾਮ ਹੀ ਡਾਇਨਾਸੌਰ ਰੱਖਿਆ ਹੋਇਆ ਹੈ। ਆਹ ਦੇਖੋ, ਇਹਦੇ ਮੂਹਰੇ ਵੀ ਡਾਇਨਾਸੌਰ ਲਿਖੀ ਫਿਰਦੇ ਆ। ਤੇ ਕਹਿੰਦੇ ਆ ਵੀ ਪਿਛਲੀ ਵਾਰ ਟਿੱਕਰੀ ਬਾਰਡਰ ਦੇ ਉੱਤੇ ਵੀ ਕੋਈ ਕਾਰਨਾਮਾ ਹੋਇਆ ਇਹਦੇ ਨਾਲ, ਉਹ ਤੁਹਾਨੂੰ ਬਾਈ ਜੀ ਹੋਰੀ ਦੱਸਣਗੇ।
ਬਣਾਇਆ ਹੋਇਆ।
ਦੱਸਿਓ ਬਾਈ ਜੀ, ਕੀ ਗੱਲਬਾਤ ਬਣੀ ਸੀ ਉਹ?
ਇਹਦੇ ਨਾਲ ਜੀ ਬੈਰੀਗੇਟ ਤੋੜੇ ਸੀਗੇ।
ਮਾਈਕ ਉਹਨਾਂ ਦੇ ਹੱਥ 'ਚ ਲੈ।
ਇਹ ਪਹਿਲਾਂ 13 ਮਹੀਨੇ ਉੱਥੇ ਖੜਾ ਰਿਹਾ ਜੀ ਇਹ ਟਰੈਕਟਰ ਨਾਲ।
ਅੱਛਾ,
ਅਸੀਂ ਜਦੋਂ ਪਹਿਲਾ ਸੰਘਰਸ਼ ਜਿੱਤਿਆ ਵਾ, ਹੁਣ 2 ਸੰਘਰਸ਼ ਚੱਲਦਾ ਵਾ, ਪਹਿਲਾ ਸੰਘਰਸ਼ ਇਹਦੇ ਨਾਲ ਹੀ ਜਿੱਤਿਆ ਸੀ।
ਹਾਂ ਹਾਂ,
ਇਹਦੇ ਨਾਲ ਬੈਰੀਗੇਟ ਵੀ ਤੋੜਿਆ। 13 ਮਹੀਨੇ ਟਰੈਕਟਰ ਉੱਥੇ ਖੜਾ ਰਿਹਾ।
ਉੱਥੇ ਹੀ ਖੜਾ ਰਿਹਾ।
ਹਾਂਜੀ, ਉੱਥੇ ਇੱਕ ਦਿਨ ਨਹੀਂ ਲੈ ਕੇ ਆਏ।
ਅੱਛਾ,
ਉੱਥੇ ਟਰੈਕਟਰ ਟਰਾਲੀ ਸਾਡਾ ਪੱਕਾ ਸੀਗਾ ਤੇ ਸਾਡੇ ਕਿਸਾਨ ਆਉਂਦੇ ਸੀ, ਬਾਰੀ ਨਾਲ
ਬਣਾਇਆ ਜੀ।
ਹੂੰ
ਜਾਂਦੇ ਸੀਗੇ। 13 ਮਹੀਨੇ ਅਸੀਂ ਉੱਥੇ ਰਹੇ ਹਾਂ। ਹੁਣ ਵੀ ਜਿਵੇਂ ਸਾਨੂੰ ਕਹਿਣਗੇ ਸਾਡੀਆਂ ਜਥੇਬੰਦੀਆਂ, ਅਸੀਂ ਉਵੇਂ ਹੀ ਕਰਾਂਗੇ, ਸ਼ਾਂਤਮਈ ਰਹਿ ਕੇ।
ਹੂੰ,
ਕੋਈ ਅਸੀਂ ਕੋਈ ਇੱਥੇ ਹੁੱਲੜਬਾਜ਼ੀ ਨਹੀਂ ਕਰਕੇ ਆਏ।
ਵੀ ਜਾਬਤੇ ਦੇ ਵਿੱਚ ਰਹਿ ਕੇ ਸਾਰਾ
ਤੇ ਨਾਲੇ ਆਪ ਦੇਖ ਲਓ ਜੀ, ਤੁਸੀਂ ਵੀ ਦੇਖ ਲਓ, ਕੰਮ ਕਾਰ ਅਸੀਂ ਕਿਸਾਨੀ ਦਾ ਛੱਡ ਕੇ ਹੁਣ ਆ ਪਾਣੀ ਚੱਲਦੇ ਆ, ਰੇਹ ਚੱਲਦੇ ਆ, ਸਪਰੇਆਂ ਕਰਦੇ ਆ, ਆਲੂ ਪੱਟਣ ਵਾਲੀ ਬਿਜਾਈ ਵਿੱਚ ਪਈ ਆ, ਸਾਰੇ ਕੰਮ ਛੱਡ ਕੇ ਕੋਈ ਕਿਸਾਨ ਵਿਹਲਾ ਤਾਂ ਹੈ ਨਹੀਂ। ਇਹਨਾਂ ਨੇ ਦੇਖ ਲਓ ਜੀ, 7 ਦਿਨ 8 ਦਿਨ ਹੋ ਗਏ ਸਰਕਾਰ ਲੱਗੀ ਨੂੰ, ਕਿਸਾਨ ਅੱਜ ਹੀ ਆਏ ਆ। ਇਹਨਾਂ ਨੇ 7-8 ਦਿਨ ਕਿੰਨੇ ਪਰੇਸ਼ਾਨ ਕੀਤੇ ਲੋਕ। ਕਹਿੰਦੇ ਆ ਕਿਸਾਨ ਪਰੇਸ਼ਾਨ ਕਰਦੇ ਆ, ਕਿਸਾਨ ਕਿਉਂ ਪਰੇਸ਼ਾਨ ਕਰੂਗਾ ਜੇ ਸਰਕਾਰਾਂ ਕਿਸਾਨ ਦਾ ਸਾਥ ਦੇਣ? ਕੋਈ ਹੈ ਨਹੀਂ ਪਾਗਲ ਕੋਈ ਇਹ ਇਸ ਤਰ੍ਹਾਂ ਤੁਰਦਾ। ਹੁਣ ਅਸੀਂ ਕਿੰਨਾ ਤੇਲ ਫੂਕ ਕੇ ਆਏ ਆ, ਕਿੰਨੇ ਕੰਮ ਛੱਡ ਕੇ ਆਏ ਆ, ਤੇ ਸਾਰੇ ਤੁਸੀਂ ਵੀ ਹੁਣ ਸਮਝਦਾਰ ਆ ਕਿੰਨਾ ਕੰਮ ਕਾਰ ਆ ਜ਼ਿਮੀਂਦਾਰ ਨੂੰ।
ਸਮੇਂ ਦੀ ਵੀ ਬਰਬਾਦੀ ਹੋ ਰਹੀ ਹੈ, ਪੈਸੇ ਦੀ ਬਰਬਾਦੀ ਹੋ ਜਿਹੜਾ ਸੰਦ ਆਪਾਂ ਇਹ ਖੇਤੀ ਦੇ ਵਾਸਤੇ ਰੱਖਿਆ ਹੈ, ਇਹ ਆਪਾਂ ਕਿਹੜੇ ਕੰਮੀ ਲਾਇਆ ਹੋਇਆ?
ਪੈਸੇ ਦੀ ਵੀ, ਹਾਂਜੀ। ਹਾਂਜੀ।
ਇਹ ਮਤਲਬ ਸਾਰੀ ਚੀਜ਼ਾਂ ਤਾਂ ਹੋ ਰਹੀਆਂ ਜੇਕਰ ਸਰਕਾਰ ਆਪਦੇ ਵਾਅਦਿਆਂ ਤੋਂ ਮੁੱਕਰ ਗਈ ਹੈ।
ਹਾਂਜੀ।
ਤੇ ਕਹਿੰਦੇ ਆ ਬਾਈ ਹੋਰੀ ਵੀ 13 ਮਹੀਨੇ ਪਹਿਲਾਂ ਇਹ ਟਰੈਕਟਰ ਤੋਂ ਸੇਵਾ ਲਈ ਹੈ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ, ਹੁਣ ਵੀ ਤਿਆਰ ਹੈ ਵਾਪਸੀ। ਤੇ ਦੇਖਦੇ ਆ ਹੁਣ ਬਾਕੀ ਕਿਸਾਨ ਜਥੇਬੰਦੀਆਂ ਦੀ ਕਾਲ ਜਿਹੜੀ ਹੈ
ਬਾਈ ਉਡੀਕਦੇ ਆ, ਅੱਜ ਤਾਂ ਹੁਣ ਟਰਾਲੀ ਕੱਢਣ ਨੂੰ ਤਿਆਰ ਆ, ਚੀਕਾਂ ਪਾ ਦਿਆਂਗੇ ਚੀਕਾਂ।
ਬਾਈ ਹੋਰੀ ਕਹਿੰਦੇ ਆ ਵੀ ਚੀਕਾਂ ਪਵਾ ਦਿਆਂਗੇ ਜੇ ਲੋੜ ਪੈ ਗਈ ਤਾਂ। ਕਹਿੰਦੇ ਡਾਇਨਾਸੌਰ ਟਰੈਕਟਰ ਦਾ ਨਾਂ ਰੱਖਿਆ ਹੋਇਆ ਵੀ ਜਿੱਥੇ ਵੀ ਲੋੜ ਪੈ ਗਈ ਉੱਥੇ ਮੂਹਰੇ ਉਡਾ ਦਿਆਂਗੇ ਕਹਿੰਦੇ। ਬਾਕੀ ਦੇਖਦੇ ਆ ਹੋਰ ਅੱਗੇ ਕੀ ਬਣੂਗਾ। ਉਹ ਇਹ ਮੇਰੇ ਪਿੱਛੇ ਸ਼ੰਭੂ ਬਾਰਡਰ ਦੇ ਆਪਾਂ ਖੜੇ ਆ, Punjab haryana border ਹੈ ਜਿਹੜਾ, ਉੱਥੇ ਪੂਰਾ ਕਿਸਾਨਾਂ ਦਾ ਇਸ ਟਾਈਮ ਇਕੱਠ ਹੋ ਰਿਹਾ ਹੈ। ਤੇ ਇਹ ਇਕੱਠ ਕਹਿੰਦੇ ਹਜੇ ਬਹੁਤ ਘੱਟ ਹੈ, ਇਹ ਤੋਂ ਕਿਤੇ ਵੱਧ ਕਿਸਾਨ ਰਸਤੇ ਦੇ ਵਿੱਚ ਖੜੇ ਹੈ। ਤੇ ਸਿਰਫ ਕਿਸਾਨ ਜਥੇਬੰਦੀਆਂ ਦੀ ਕਾਲ ਦੀ ਵੇਟ ਕੀਤੀ ਜਾ ਰਹੀ ਹੈ ਕਿ ਕਦੋਂ ਇਹਨਾਂ ਨੂੰ ਕੋਈ ਕਾਲ ਆਏਗੀ ਤੇ ਉਸ ਤੋਂ ਬਾਅਦ ਫਿਰ ਅਗਲਾ ਐਕਸ਼ਨ ਹੋਏਗਾ। ਉਹ ਕੀ ਹੁੰਦਾ ਹੈ, ਕਿਵੇਂ ਹੁੰਦਾ, ਉਹ ਸਮਾਂ ਦੱਸੇਗਾ। ਬਾਕੀ ਇਸ ਵੇਲੇ ਆਪਾਂ ਦੇਖ ਰਹੇ ਹਾਂ ਵੀ ਸ਼ੰਭੂ ਬਾਰਡਰ ਦੇ ਉੱਤੇ ਇਕੱਠ ਇਸ ਤਰ੍ਹਾਂ ਹੋ ਗਿਆ ਜਿਵੇਂ ਕਿ ਫਤਿਹਗੜ੍ਹ ਸਾਹਿਬ ਦਾ ਜਿਵੇਂ ਜੋੜ ਮੇਲਾ ਹੁੰਦਾ ਨਾ, ਉਹ ਤੋਂ ਵੀ ਕਿਤੇ ਵੱਧ ਇਕੱਠ ਦੇਖਣ ਨੂੰ ਲੱਗਦਾ ਹੈ। ਤੇ ਅਜੇ ਵੀ ਕਿਸਾਨ ਜਿੰਨੇ ਕੁ ਉੱਥੇ ਖੜੇ ਨੇ, ਓਨੇ ਕੁ ਰਸਤੇ ਦੇ ਵਿੱਚ ਵੀ ਖੜੇ ਹੈ। ਲੰਗਰ ਪਾਣੀ ਵਰਤਾਉਣ ਵਾਲਿਆਂ ਦੀ ਕੋਈ ਘਾਟ ਨਹੀਂ ਹੈਗੀ, ਲੰਗਰ ਪਾਣੀ ਵਰਤਾਇਆ ਜਾ ਰਿਹਾ ਹੈ। ਤੇ ਤੁਸੀਂ ਦੇਖ ਰਹੇ ਹੋ ਪਰਲੇ ਪਾਸੇ ਹਰਿਆਣਾ ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਛੱਡੇ ਜਾਣ ਲੱਗ ਪਏ ਆ, ਉਹ ਆਵਾਜ਼ਾਂ ਆ ਰਹੀਆਂ ਉੱਧਰ, ਤੁਸੀਂ ਦੇਖ ਪਾ ਰਹੇ ਹੋ। ਉਹ ਅੱਥਰੂ ਗੈਸ ਦੇ ਗੋਲੇ ਵੀ ਪੂਰੇ ਜ਼ੋਰ ਨਾਲ ਛੱਡੇ ਜਾਣ ਲੱਗ ਪਏ ਐ ਤੇ ਕੋਈ ਨਾ ਕੋਈ ਹੁਣ ਫੈਸਲਾ ਕੁਨ ਲੜਾਈ ਹੋਏਗੀ ਇੱਥੇ। ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਇਸ ਵੇਲੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈ ਤੇ ਸਰਕਾਰ ਇਸ ਵੇਲੇ ਆਪਣੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਕਿਸਾਨਾਂ ਨੂੰ ਦਿੱਲੀ ਦੇ ਜੂਹ ਦੇ ਵਿੱਚ ਵੜਨ ਤੋਂ ਰੋਕਿਆ ਜਾ ਸਕੇ। ਪਰ ਕਿਸਾਨ ਪੂਰਨ ਤੌਰ ਤੇ ਹਠੀ ਹੈ, ਉਹ ਕਹਿੰਦੇ ਆ ਵੀ ਜਿੰਦ ਜਾਨ ਲਾ ਦਿਆਂਗੇ, ਵੀ ਕੁਝ ਵੀ ਹੋ ਜਾਏ ਅਸੀਂ ਰੁਕਣਾ ਨਹੀਂ ਹੈਗਾ। ਹੁਣ ਦੇਖਣਾ ਹੋਏਗਾ ਵੀ ਬਣਦਾ ਕੀ ਹੈ ਅੱਗੇ। ਤੁਸੀਂ ਬਣੇ ਰਹੋ ਸਾਡੇ ਨਾਲ। ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈ। ਇਹ ਅੱਥਰੂ ਗੈਸ ਕਿਸਾਨਾਂ ਨੂੰ ਰੋਕਣ ਵਾਸਤੇ ਛੱਡੀ ਜਾ ਰਹੀ ਹੈ। ਅਸੀਂ ਵੀ ਇਸੇ ਹੀ ਦੇਸ਼ ਦੇ ਨਾਗਰਿਕ ਹਾਂ, ਇਸੇ ਦੇਸ਼ ਨੂੰ ਟੈਕਸ ਦਿੰਦੇ ਹਾਂ। ਸੋ ਚਾਹੀਦਾ ਹੈ ਪ੍ਰਸ਼ਾਸਨ ਨੂੰ ਕਿ ਇੱਦਾਂ ਨਾ ਕੀਤਾ ਜਾਏ, ਪਰ ਪ੍ਰਸ਼ਾਸਨ ਪੂਰੇ ਜ਼ੋਰ ਤੇ ਸ਼ੋਰ ਨਾਲ ਲੱਗਿਆ ਹੋਇਆ ਕਿਸੇ ਨਾ ਕਿਸੇ ਤਰ੍ਹਾਂ ਕਿਸਾਨਾਂ ਨੂੰ ਰੋਕਿਆ ਜਾ ਸਕੇ। ਪਰ ਇਧਰ ਕਿਸਾਨ ਵੀ ਪੂਰੇ ਹਠੀ ਹੈ, ਉਹ ਕਹਿੰਦੇ ਆ ਵੀ ਜਿਵੇਂ ਮਰਜ਼ੀ ਹੋ ਜੇ ਅਸੀਂ ਪਹੁੰਚਾਂਗੇ ਜ਼ਰੂਰ ਦਿੱਲੀ ਤੱਕ।